ਅਸਰ ਨਹੀਂ ਰੱਖਦਾ। ਅੱਜ ਆਪਾਂ ਤੁਹਾਨੂੰ ਇਹੋ ਜਿਹਾ ਇੰਜੈਕਸ਼ਨ ਦੱਸਾਂਗੇ, ਉਹ 2 ਮਹੀਨੇ, 3 ਮਹੀਨੇ ਪ੍ਰੋਪਰ ਪਸ਼ੂ 'ਚ ਅਸਰ ਰੱਖਦਾ ਵਾ। ਉਹਨੇ 3 ਮਹੀਨੇ ਜਿਹੜੇ ਚਿੱਚੜ ਚੁੱਚੜ ਹੋਣਗੇ, ਉਹਨੇ 20 ਦਿਨਾਂ 'ਚ ਹੀ ਸਾਰੇ ਉਡਾ ਦੇਣੇ ਆ, ਸਾਰੇ ਮਤਲਬ ਕਿ ਡੈਮੇਜ ਹੀ ਕਰ ਦੇਣੇ। ਸਤਿ ਸ੍ਰੀ ਅਕਾਲ ਦੋਸਤੋ, ਗੁਰੀ ਡੇਅਰੀ ਫਾਰਮ ਦਾ ਸਵਾਗਤ ਹੈ ਕਿਸਾਨ ਵੀਰੋ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜੀਆਂ ਗਾਵਾਂ ਨੂੰ ਚਿੱਚੜ ਪੈਂਦੇ ਆ, ਜੂਆਂ ਪੈਂਦੀਆਂ ਵਾ ਤੇ ਆਪਾਂ ਇੰਜੈਕਸ਼ਨ ਲਾਉਣੇ ਆ ਤੇ ਫੇਰ ਪੈ ਜਾਂਦੇ ਆ, ਲੰਮਾ ਟਾਈਮ ਜਿਹੜਾ ਟੀਕਾ ਵਾ ਉਹ ਆਪਣਾ ਅਸਰ ਨਹੀਂ ਰੱਖਦਾ। ਅੱਜ ਆਪਾਂ ਤੁਹਾਨੂੰ ਇਹੋ ਜਿਹਾ ਇੰਜੈਕਸ਼ਨ ਦੱਸਾਂਗੇ, ਉਹ 2 ਮਹੀਨੇ, 3 ਮਹੀਨੇ ਪ੍ਰੋਪਰ ਪਸ਼ੂ 'ਚ ਅਸਰ ਰੱਖਦਾ ਵਾ। ਉਹਨੇ 3 ਮਹੀਨੇ ਜਿਹੜਾ ਚਿੱਚੜ ਚੁੱਚੜ ਹੋਣਗੇ, ਉਹਨੇ 20 ਦਿਨਾਂ 'ਚ ਹੀ ਸਾਰੇ ਉਡਾ ਦੇਣੇ ਆ, ਸਾਰੇ ਮਤਲਬ ਕਿ ਡੈਮੇਜ ਹੀ ਕਰ ਦੇਣੇ ਆ, ਖਤਮ ਹੀ ਕਰ ਦੇਣੇ ਆ। ਜੂਆਂ ਚਿੱਚੜ ਜੋ ਵੀ ਅੰਦਰ ਪੇਟ ਦੇ ਕੀੜੇ ਵੀ ਸਾਰੇ ਉਹਨੇ ਮਾਰ ਦੇਣੇ ਆ। ਤੇ 3 ਮਹੀਨੇ ਅਸਰ ਰੱਖਣਾ ਵਾ। 3 ਮਹੀਨੇ ਨੂੰ ਜੇ ਚਾਰੇ ਚਿੱਚੜ ਨੇ ਚਮੜੀ ਵੀ, ਜਿਹੜੇ ਚਮੜੀ ਦੇ ਰੋਗ ਆ, ਉਹ ਵੀ ਟੀਕਾ ਉਹ ਸਹੀ ਕਰਦਾ ਵਾ। ਉਹਨੇ 3 ਮਹੀਨੇ ਪ੍ਰੋਪਰ ਉਹਨੇ ਆਪਦਾ ਕੰਮ ਕਰੀ ਜਾਣਾ ਟੀਕੇ ਨੇ। ਤੇ ਹਾਂਜੀ ਦੋਸਤੋ, ਜੇ ਹੁਣ ਗਰਮੀ ਦਾ ਮੌਸਮ ਆ, ਹੁਣ ਡੰਗਰਾਂ ਨੂੰ ਚਿੱਚੜ ਜਿਹੜੇ ਇਹਨਾਂ ਦਿਨਾਂ 'ਚ ਬਹੁਤ ਪੈ ਜਾਂਦੇ ਆ। ਕਈ ਵੀਰ ਆਂਹਦੇ ਅਸੀਂ ਦਵਾ ਮਲਦੇ ਆ, ਫੇਰ 10 ਦਿਨਾਂ ਨੂੰ ਪੈ ਜਾਂਦੇ ਆ, ਅਸੀਂ ਦਵਾ ਮਲ ਕੇ ਹਟਦੇ, ਫੇਰ 10 ਦਿਨਾਂ ਨੂੰ ਪੈ ਜਾਂਦੇ ਆ। ਹਾਂਜੀ ਦੋਸਤੋ, ਤੁਹਾਨੂੰ ਆਪਾਂ ਵੱਛੀ ਵਿਖਾਉਣੇ ਇੱਕ ਆਪਣੀ, ਐਂਡ ਤੇ ਤੁਹਾਨੂੰ ਵਿਖਾਵਾਂਗੇ। ਆਪਾਂ ਪਹਿਲਾਂ ਤੁਹਾਨੂੰ ਆਪਾਂ ਦਵਾਈ ਦੱਸਦੇ ਆ, ਆਪਾਂ ਟੀਕਾ ਵੀ ਤੁਹਾਨੂੰ ਦੱਸਾਂਗੇ ਜਿਹੜਾ ਆਪਾਂ ਇੰਜੈਕਸ਼ਨ ਆਪਾਂ ਲਾਉਣੇ ਆ ਪਸ਼ੂਆਂ ਨੂੰ। ਹਾਂਜੀ ਦੋਸਤੋ, ਆਪਾਂ ਸਭ ਤੋਂ ਪਹਿਲਾਂ ਆਮ ਲਾਇਆ ਸੀ ਕਿ ਟੀਕਾ ਕਿ ਚਲੋ ਆਪਣੇ ਜਿਹੜੇ ਪਸ਼ੂਆਂ ਦੇ ਟੀਕੇ ਆ, ਟੀਕੇ ਨਾਲ ਜਿਹੜੇ ਇਹ ਟੀਕੇ ਨਾਲ ਚਿੱਚੜ ਜਿਹੜੇ ਖਤਮ ਹੋ ਜਾਣਗੇ। ਤੇ ਪਰ ਦੋਸਤੋ, ਇਹ ਟੀਕੇ ਨੇ ਅਸਰ ਰੱਖਿਆ ਸਾਰਾ 10 ਕੁ ਦਿਨ। ਇਹ ਸਸਤਾ ਹੀ ਹੈ ਟੀਕਾ, 150 ਕੁ ਦੀ ਵਾਇਲ ਆ, ਇਹ ਸਸਤਾ ਵਾ, ਪਰ ਇਹਨੇ 10 ਕੁ ਦਿਨ ਅਸਰ ਰੱਖਦਾ ਸੀ ਤੇ ਫੇਰ ਚਿੱਚੜ ਆਪਣੇ ਪਸ਼ੂ ਨੂੰ ਪੈ ਜਾਂਦੇ ਸੀ। ਤੇ ਹੁਣ ਦੋਸਤੋ, ਜਿਹੜਾ ਆਪਾਂ ਇੰਜੈਕਸ਼ਨ ਲਿਆਂਦਾ ਵਾ ਹਾਈਟੈਕ, ਹਾਈਟੈਕ ਇਹਦਾ ਇੰਜੈਕਸ਼ਨ ਦਾ ਨਾਮ ਆ, ਵਿਰਬਰੇ ਕੰਪਨੀ ਦਾ ਵਾ ਇਹ। ਤੇ ਇਹ ਦੋਸਤੋ 3 ਮਹੀਨੇ ਅਸਰ ਰੱਖਦਾ ਵਾ। ਇਹ ਦੋਸਤੋ 10 ml ਆਉਂਦਾ ਵਾ 150 ਦਾ। ਇਹ ਦੋਸਤੋ ਆਪਾਂ 30 ml ਲਿਆਂਦਾ ਸੀ, 400 ਕੁ ਰੁਪਈਏ ਦਾ ਆਪਾਂ ਨੂੰ ਪਿਆ ਸੀ 30 ml ਟੀਕਾ ਇਹ। ਤੇ ਜਿਹੜਾ ਇਹ ਦੋਸਤੋ ਆਹ ਕੋਈ ਲੋਕਲ ਜਿਹੀ ਕੰਪਨੀ ਆ, ਇਹ 100 ਕੁ ਰੁਪਈਏ ਦੀ ਹੈ ਵਾਇਲ ਆ 100 ml ਦੀ, ਪਰ ਇਹ ਨਾ ਤੁਸੀਂ ਲਾਓ, ਤੁਸੀਂ ਹਾਈਟੈਕ ਦਾ ਇੰਜੈਕਸ਼ਨ ਲਾ ਕੇ ਲਾਓ। ਤੁਹਾਨੂੰ ਮੈਂ ਇਹਦਾ ਚੰਗੀ ਤਰ੍ਹਾਂ ਸਾਰਾ ਵਿਖਾ ਦਿੰਦਾ ਵਾਂ, ਨਾਂ ਪੜ੍ਹ ਲਿਓ ਆਪਦਾ ਸਾਰਾ, ਹਾਈਟੈਕ ਦਾ ਇੰਜੈਕਸ਼ਨ ਆ। ਤੇ ਇਹ ਦੋਸਤੋ ਸੂਣ ਵਾਲੇ ਪਸ਼ੂਆਂ ਨੂੰ ਨਾ ਲਾਓ, ਇਹ ਉਹ ਤਰ੍ਹਾਂ ਹੈਗਾ ਪ੍ਰੈਗਨੈਂਸੀ ਸੇਫ ਆ, ਤੇ ਪਰ ਗਰਮੀ ਬਹੁਤ ਜ਼ਿਆਦਾ ਪੈਂਦੀ ਆ ਤੇ ਮੁੜ ਕੇ ਤੁਹਾਡਾ ਪਸ਼ੂ ਦਾ ਨੁਕਸਾਨ ਨਾ ਹੋ ਜੇ। ਤੇ ਹਾਂਜੀ ਦੋਸਤੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਲਾਈਕ, ਤੇ ਮਿਲਦੇ ਆ ਕਿਸੇ ਨਵੀਂ ਅਪਡੇਟ ਨਾਲ।